ਅਲਵਰ ਦੇ ਸਾਲਾਨਾ ਇੱਕ ਸਮਾਗਮ ਹੁੰਦਾ ਹੈ ਗੁਰੂ ਦੀ ਕਿਰਪਾ ਨਾਲ ਕੋਈ 30 ਸਾਲ ਤੋਂ ਇੱਕ ਮਹਾਰਜ ਤੋਂ ਚਾਰ ਮਹਾਰਜ ਤੱਕ ਇੱਕ ਟੈਲੀਫੋਨ ਆਪਰੇਟਰ ਇਹ ਨੌਜਵਾਨ ਹਰ ਸਾਲ ਪਹੁੰਚਦਾ ਹੁੰਨ ਤੇ ਉਸ ਦੀ ਤਬਦੀਲੀ ਦਿੱਲੀ ਉਹ ਅੱਠੇ ਪੈਰ ਬੰਦਗੀ ਕਰਦਾ ਨਾਮ ਜਪਦਾ ਅੱਜ ਕੱਲ੍ਹ ਦਿੱਲੀ ਚ ਪਹਿਲੇ ਮਨਸੋਰ ਸੀ ਮਦੇਬਾਰ ਕਦੀ ਕਦੀ ਅਲਵਰ ਆਉਂਦਾ ਸੀ ਕਦੀ ਕਦੀ ਦਰਬਾਰ ਸਾਹਿਬ ਕਥਾ ਸੁਣਨ ਅਕਸਰ ਮੈਨੇਜ 15 ਦਿਨ ਗੈਰਹਾਜ਼ਰ ਰਹਿੰਦਾ ਸੀ ਆਫਿਸ ਨਹੀਂ ਪਹੁੰਚਦਾ ਸੀ ਡਿਊਟੀ ਗਵਰਨਮੈਂਟ ਡਿਊਟੀ 10-15 ਹਜ਼ਾਰ ਤਨਖਾਹ ਮਿਲਦੀ ਔਰ ਲੇਕਿਨ ਕੋਈ ਅਫਸਰ ਉਹਨੂੰ ਡਾਂਟਣ ਨੂੰ ਰਾਜ਼ੀ ਨਹੀਂ ਸੀ ਦਰਦੇ ਸੰਸਾਰੇ ਉਸਨੂੰ ਵਾਹਿਗੁਰੂ ਕਰਕੇ ਬੁਲਾ ਹਰ ਵਕਤ ਬੇਰਾਗੀ ਹਿਰਦ ਰੱਬੀ ਰੰਗੜ ਮੰਦ ਸੌਰ ਜਦ ਮੈਂ ਗਿਆ ਉਹਦੇ ਬਿਰਾਤ ਤੇ ਉਹਦੀ ਮਾਂ ਇਹ ਆਖੇ ਇੱਕ ਬੇਵਕੂ ਸਾਡੇ ਘਰ ਪੈਦਾ ਹੋ ਗਿਆ ਪਾਗਲ ਇਹਨੂੰ ਥੋੜਾ ਸਮਝਾ ਆਖਰੀ ਦੀ ਵਿਆਹ ਸ਼ਾਦੀ ਕਰਨੀ ਹੈ ਕੋਈ ਲੜਕੀ ਨੂੰ ਦੇਣ ਨੂੰ ਤਿਆਰ ਨਹੀਂ ਬੇਤ ਪਾਗਲ ਹੈ ਮੂਰਖ ਆਪ ਦੀ ਗੈਤ ਲਈ ਅਰਜ਼ ਕਰਾਂ ਮੈਂ ਉਹਦੀ ਮਾਂ ਨੂੰ ਆਖੇ ਤੂੰ ਚਿੰਤਾ ਨਾ ਕਰ ਜਿਸ ਨੇ ਇਸ ਨੂੰ ਬਣਾਇਆ ਹੈ ਕੋਈ ਇਸ ਦੇ ਸੰਜੋਗ ਵੀ ਬਣਾ ਦੇਗਾ ਕਿ ਖਾਕ ਸੰਜੋਗ ਬਣਾਏਗਾ ਲੋਕੀ ਅੰਦੇਨ ਹੈ ਪਾਗਲ ਹੈ ਮੈਂ ਹੈਰਾਨ ਹੋਇਆ ਸੀ ਅਫਸਰ ਮੁਸਲਮਾਨ ਸੀ ਉੱਥੇ ਟੈਲੀ ਉਹਨੂੰ ਐਕਸਚੇਂਜ ਉਹ ਸਨਮਾਨ ਕਰਦਾ ਸੀ ਨਹੀਂ ਆਇਆ ਤਾਂ ਵੀ ਕੋਈ ਗੱਲ ਉਹਦੀ ਗੈਰਹਾਜ਼ਰੀ ਵੀ ਨਹੀਂ ਲੱਗਦੀ ਸੀ ਉਹਨੂੰ ਤਨਖਾਹ ਵੀ ਪੂਰੀ ਮਿਲ ਜਾਂਦੀ ਸੀ ਮੈਂ ਹੁਣ ਦੀਆਂ ਗੱਲਾਂ ਕਰ ਰਿਹਾ ਪੁਰਾਣੀਆਂ ਇੱਕ ਦਿਨ ਬੀਬੀ ਜਗੀਰ ਕੌਰ ਜਿਹੜੀ ਸ਼ੌਮਨ ਕਮੇਟੀ ਦੇ ਪਿੱਛੇ ਪ੍ਰੈਜ਼ੀਡੈਂਟ ਰਹਿ ਉਹਨਾਂ ਦਾ ਦੇਵਰ ਮੇਰੇ ਕੋਲ ਆਇਆ ਉਹਦੀ ਇੱਕ ਬੱਚੀ ਸੀ ਦਿੱਲੀ ਮਾਤਾ ਜੈ ਕੌਰ ਸਕੂਲ ਦੇਚ ਪੰਜਾਬੀ ਪੜਾਉਂਦੀ ਤੇ ਸਾਰੇ ਟੀਚਰ ਆਲੇ ਦੁਆਲੇ ਦੇ ਲੋਕ ਬੱਚੇ ਤੱਕ ਕੰਨਨ ਮੋੜੇ ਪਾਗਲ ਉਹ ਵੀ ਇਸ ਤਰ੍ਹਾਂ ਦੀ ਭਜਨ ਦੇ ਚਲੇ ਮੈਨੂੰ ਕਹਿਣ ਲੱਗੇ ਗਾਇਨੇ ਜੀ ਤੁਸੀਂ ਭਰਮਣ ਕਰਦੇ ਰਹਿੰਦੇ ਹੋ ਬੱਚੀ ਸਾਡੀ ਇੱਕ ਪਾਗਲ ਹੈ ਕਿਧਰੇ ਕੋਈ ਦਿਸ ਪੈ ਮੈਂ ਕਿਹਾ ਚੰਗੇ ਤੁਸੀਂ ਮਿਲੇ ਮੈਨੂੰ ਇੱਕ ਪਾਗਲ ਦਿਸਿਆ ਮੈਂ ਹੈ ਇੱਕ ਪਾਗਲ ਦੋਹਾਂ ਦਾ ਆਨੰਦ ਕਾਰਜ ਹੋਇਆ ਬੀਬੀ ਜਕੀਰ ਕੌਰ ਵੀ ਸ਼ਾਮਲ ਹੋਏ ਉਹਨਾਂ ਦੇ ਦੇਰ ਦੀ ਲੜਕੀ ਸਾਰਾ ਦਿਨ ਭਜਨ ਕਰਦੀ ਰੱਬੀ ਰਸ ਦੇ ਚਲੇ ਉਹ ਜਿਹੜਾ ਭੋਲਾਪਨ ਆਉਂਦਾ ਹੈ ਨਾ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਬਾਹਰੋਂ ਇੰਜ ਬੰਦੇ ਨੂੰ ਲੱਗਦਾ ਜਿਵੇਂ ਪਾਗਲ ਦੂਰ ਕਿਉਂ ਜਾਓ ਆਖਰ ਬੇਦੀਆਂ ਨੇ ਕਹਿ ਦਿੱਤਾ ਸੀ ਇਹ ਗੁਰਨਾਨਕ ਸੁਦਾਈ ਹੈ ਕਹਿ ਦਿੱਤਾ ਤਾਂ ਇਹ ਬਹੁਤ ਨਾ ਬੇਤਲ ਮੈਂ ਕੱਲ ਵੀ ਅਰਜ਼ ਕੀਤੀ ਸੀ ਸਾਰਾ ਬਨਾਰਸ ਕਹਿੰਦਾ ਸੀ ਕਿ ਕਬੀਰ ਪਾਗਲ ਹੈ ਲੋਕ ਕਹੇ ਕਬੀਰ ਬਉਰਾਣਾ ਪਾਗਲ ਲੇਕਿਨ ਹੁਣ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ ਕੋਈ ਬੰਦਾ ਜਿਹੜਾ ਸਾਰੇ ਬਨਾਰਸ ਦੇ ਸਿਆਣੇ ਬਾਕੀ ਦੇ ਸਭ ਪਾਗਲਾਂ ਦਾ ਇਕੱਠ ਇੱਕੋ ਤੇ ਮਨੁੱਖ ਹੈ ਸਿਆਣਾ ਭੋਲਾ ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਕੋ ਨਾਮ ਲਏ ਬਦਨਾਮੇ ਅਗਰ ਕੋਈ ਅੱਜ ਦੇ ਦੌਰ ਦੇ ਚ ਇਸ ਤਰ੍ਹਾਂ ਦਾ ਨਾਮ ਜੱਗ ਕੇ ਭੋਲਾ ਹੋ ਜਾਏਗਾ ਬੜੀ ਬਦਨਾਮੀ ਹੋਏਗੀ ਲੋਕੀ ਪਾਗਲ ਕਹਿਣਗੇ ਲੋਕੀ ਕਹਿਣਗੇ ਮੂਰਖ ਲੋਕੀ ਕਹਿਣਗੇ ਮਖੱਟੂ ਇਸ ਨੂੰ ਕੱਖਨੇ ਹੁਣ ਕੌਣ ਦੱਸੇ ਤੁਸੀਂ ਪਦਾਰਤ ਖੱਟਦੇ ਹੋ ਪ੍ਰਮਾਤਮਾ ਨੂੰ ਖੱਟ ਲੈਂਦਾ ਜਿਸ ਨੇ ਸਭ ਕੁਝ ਬਣਾਇਆ ਹਮਨੇ ਰਧਨ ਜੋ ਇਹੋ ਧਨ ਪਾਇਓ ਮਰਤੇ ਫੂਟ ਗਮਰ ਕਬੀਰ ਕਹਿੰਦੇ ਮੈਂ Nirdhan ਨੇ ਉਹ ਪ੍ਰਾਪਤ ਕਰ ਲਿਆ ਜੋ ਸਾਰੀ ਕਾਇਨਾਤ ਨੂੰ ਬਣਾਉਣ ਵਾਲਾ ਉਹ ਮੈਨੂੰ ਮਿਲੇ ਉਹਦੇ ਮਿਲਦਿਆਂ ਜੋ ਅਲੰਦ ਬਣਿਆ ਰਸ ਬਣਿਆ ਬਿਆਨ ਤੋਂ ਪਰੇ ਬਿਆਨ ਤੋਂ ਪਰੇ